ਅਰੇਂディアਤੀ ਸਾਡੇ ਆਜ 9ਵੇਂ ਦਿਨ ਦੇ ਵਿਖਿਆਨ ਦਾ ਸਰਵੇਖ ਹੈ ਸ਼ਹੀਦ ਭਾਈ ਮਨੀਦਾ ਸਿੰਘ ਭਾਈ ਸਬੀਦਾ ਸਿੰਘ ਤੇ ਭਾਈ ਜਰਨਾ ਸਿੰਘ ਸੇਵਾਕੀ ਥੋੜ ਨੇ ਵੀ ਉੱਠੇ ਇੰਦੋਸਤਾਨ ਦੇ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਨੂੰ ਖਬਰ ਪਹੁੰਚੀ ਸੀਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੀ ਪ੍ਰਿਆਰ ਸੁਣ ਕੇ ਉਨ੍ਹਾਂ ਦੇ ਸਾਹਮਣੇ ਰੱਖਿਆ ਕਰ ਨਹੀਂ ਵਾਧਾ ਕੀਤਾ ਇਹ ਖਬਰ ਸੁਣ ਕੇ ਔਰੰਗਜ਼ੇ ਹਾਂਸੀ ਜੋ ਗੁਰੂ ਨਾ ਜੰਨੂ ਪਾਲਦੇ ਹਨ ਨਾ ਸੇਵਕ ਬਣਾਉਂਦੇ ਹਨ ਉਹ ਬਰਾਮਣਾਂ ਲਈ ਕਿਵੇਂ ਖੜੇ ਹੋ ਸਕਦਾ ਉਸ ਦੀ ਨਜ਼ਰ ਵਿੱਚ ਇਹ ਬੁੱਟਪਸਤਾ ਨਾਲ ਖੰਭੜੀ ਸੀ ਜਿਸ ਨੂੰ ਉਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਸੀ ਉਸਨੇ ਲਾਹੌਰ ਦੇ ਸੁਬੇਦਾਰ ਨੂੰ ਹੁਕਮ ਜਾਰੀ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੈਦ ਕਰਨ ਲਈ ਬੇੜੀ ਭੱਜ ਕੇ ਕਹਿ ਕਰਿਆ ਗਿਆ। ਪੰਜਾਬ ਦੇ ਸੁਬੇਦਾਰ ਨੇ ਸਰਹੰਦ ਦੇ ਫੌਜਾਂ ਬਿਲਾਵਰ ਭਾਜ ਜਿਸ ਵਿੱਚ ਅਮੀ ਸ੍ਰੀ ਹਰਿਮੰਦਰ ਸਾਹਿਬ ਨਗਰ ਆਉਂਦਾ ਸੀ ਨੂੰ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਕੈਦ ਕਰ ਲਿਆ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸਿੱਖਾ ਭਾਈ ਮਤੀ达 ਸਿੰਘ ਭਾਈ ਸਤੀ达 ਸਿੰਘ ਅਤੇ ਭਾਈ ਗਿਆਨੀ ਭਾਈ ਦਰਗਾਮ ਵਾਲਾ ਜੀ ਨਾਲ ਮਲਕੂ ਰੰਗਣਾ ਪਹੁੰਚੇ ਤਾਂ ਖੁਲਾ ਨੂੰ ਗਿਰਫਤਾਰ ਕਰਕੇ ਦਿੱਲੀ ਪਹੁੰਚਾਇਆ ਗਿਆ ਸ਼ਹੀਦੀ ਭਾਈ ਮਤੀ达 ਸਿੰਘ ਭਾਈ ਸਤੀ达 ਸਿੰਘ ਅਤੇ ਭਾਈ ਗਿਆਨੀ ਭਾਈ ਦਰਗਾਮ ਵਾਲਾ ਜੋ ਕਿ ਦੀਵਾਨ ਦੇ ਰੂਪ ਵਿੱਚ ਸੇਵਾ ਕਰਦੇ ਗਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਸ੍ਰੀ ਅਨੰਦਪੁਰ ਸਾਹਿਬ ਮੁਸਾਹਨ ਦੇ ਬੈਸਨ ਅਤੇ ਮਨ ਬੀੜ ਤੋਂ ਹੋਇਦਿਏ ਸਾਹਿਬ ਦੇ ਪਤੀ ਸੇ ਮਤੀ ਦਾਸ ਜੀ ਸਪੁੱਤਰ ਧਰਮਚੰਦ ਜੀ ਨੂੰ ਗੁਰੂ ਸਾਹਿਬ ਦਾ ਦੀਵਾਨਾ ਬਿਖਾਰਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪੂਰਬ ਦੀ ਯਾਤਰਾ ਦੇ ਵੇਲੇ ਭਾਈ ਮਤੀ ਦਾਸ ਜੀ ਗੁਰੂ ਜੀ ਦੇ ਅੰਗ ਸੰਗਰੇ ਅਤੇ ਸੰਨ 1675 ਇਸੇ ਵੇਲੇ ਜਦੋਂ ਗੁਰੂ ਸਾਹਿਬ ਨੇ ਸ੍ਰੀ ਗੋਬਿੰਦ ਰਾਏ ਜੀ ਨੇ ਗੁਰਿਆਲੀ ਫੌਂਡੀ ਤਾਂ ਉਸ ਵੇਲੇ ਭਾਈ ਮਤੀ ਦਾਸ ਜੀ ਵੀ ਮਾਜੂਦ ਸਨ ਭਾਈ ਮਤੀ ਦਾਸ ਜੀ ਕੁਸ਼ਲ ਪ੍ਰਬੰਧਕ ਸਨ ਅਤੇ ਗੁਰੂ ਘਰ ਦੇ ਲੰਗਰ ਆਦ ਦਾ ਸਾਰਾ ਕੰਵਨ ਆਪ ਹੀ ਕਰਦੇ ਸਨ ਗੁਰੂ ਘਰ ਦੇ ਪ੍ਰਬੰਧ ਵਿੱਚ ਉਹਨਾਂ ਦਾ ਸਾਥ ਉਹਨਾਂ ਦੇ ਟਰਟਾ ਭਾਈ ਸਦੀ ਦਾਸ ਜੀ ਵੀ ਦੰਦੇ ਸਨ ਭਾਈ ਮਤੀਦਾਸ ਜੀ ਨੂੰ ਦਰਡੇ ਵਿੱਚ ਨਵੰਬਰ 1675 ਈਸਵੀ ਵਿੱਚ ਆਰ.ਐਲ.ਜੀ. ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਮਤੀਦਾਸ ਜੀ ਨੇ ਇਸਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਟੁਕਰਾ ਦਿੱਤੀ। ਜਦੋਂ ਸੱਤੇ ਆਰਾਮ ਚੱਲਿਆ ਤਾਂ ਭਾਈ ਮਤੀਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਜਦੋਂ ਤਾਂ ਸਰੀਰ ਉੱਤੇ ਆਰਾ ਚੱਲਦਾ ਰਹੇਗਾ ਗੁਰਬਾਣੀ ਦਾ ਪਾਠ ਵੀ ਨਾਲ ਚੱਲਦਾ ਰਹੇਗਾ ਭਾਈ ਮਤੀ ਦਾਸ ਜੀ ਦੇ ਛੋਟੇ ਭਰਾ ਭਾਈ ਸਬੀ ਦਾਸ ਜੀ ਵੀ ਕਈ ਘੋੜਿਆਂ ਦੇ ਮਾਲਕ ਸਨ ਉਹ 파ਰਸੀ ਦੇ ਚੰਗੇ ਗੁਰਬਾਨ ਸਨ ਗੁਰੂ ਸਾਹਿਬ ਜੋ ਸ਼ਬਦ ਉਚਾਰਨ ਕਰਦੇ ਭਾਈ ਸਾਹਿਬ ਉਹਨਾਂ ਦਾ 파ਰਸੀ ਵਿੱਚ ਅਨੁਵਾਦ ਕਰੀ ਜਾਂਦੇ ਜਦੋਂ ਕੋਈ ਮੁਸਲਮਾਨ ਤੱਕੀ ਗੁਰੂ ਜੀ ਕੋਲ ਆਉਂਦਾ ਭਾਈ ਸਦੀਦਾ ਜੀ ਗੁਰੂ ਸਾਹਿਬ ਜੀ ਦੀ ਰਚਨਾ ਦਾ ਫਾਰਸੀ ਵਿੱਚ ਅਨੁਵਾਦ ਕਰਕੇ ਸਮਝਾਉਂਦੇ ਭਾਈ ਸਦੀਦਾ ਜੀ ਸਦਾ ਆਪਣੇ ਵੱਡੇ ਭਰਾ ਦੇ ਨਾਲ ਰਹੇ ਸਨ ਜਿੱਥੇ-ਜਿੱਥੇ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਭਾਈ ਮਤੀਦਾਸ ਜੀ ਗਏ ਭਾਈ ਸਦੀਦਾ ਜੀ ਵੀ ਗੁਰੂ ਜੀ ਦੀ ਸੇਵਾ ਕਰਦੇ ਰਹੇ ਭਾਈ ਸਦੀਦਾ ਜੀ ਨੂੰ ਮੁਗਰ ਹਕੂਮਤ ਵੱਲੋਂ ਨੂੰ ਵੀ ਲਕੀਰ ਦੇ ਫਾਟ ਚਗਾ ਦੇ ਬਹੁਤ ਕਸ਼ ਦੇ ਦਿੱਤੀ ਸ਼ਹੀਦ ਕੀਤਾ ਗਿਆ ਪਰੰਤੂ ਸਾਡੇ ਲਈ ਗੁਰੂ ਜੀ ਨੇ ਇਹਨਾ ਸਿਖਾ ਦਿੱਤੇ ਜਿਨ੍ਹਾਂ ਨੇ ਕਸ਼ਟ ਝੱਲੇ ਸ਼ਹੀਦੀ ਪ੍ਰਾਪਤ ਕੀਤੀ ਪਰ ਜ਼ਾਲਮ ਹਕੂਮਤ ਅੱਗੇ ਝੁਕੇ ਨਹੀਂ ਜੇਕਰ ਸਿੱਖੀ ਜੀਵਨ ਦਾ ਆਦਰਸ਼ ਸਤਿਗੁਰੂ ਦੀ ਨਿਰੰਤਰ ਸੇਵਾ ਕਰਨਾ ਅਤੇ ਆਪਣੇ ਏਸ਼ ਲਈ ਜੀਵਨ ਪਰਵਾਰਨ ਕਰਨਾ ਹੈ ਤਾਂ ਹੀ ਭਾਈ ਮਤੀਦਾਸ ਜੀ ਅਸੀਂ ਭਾਈ ਸਰਦੀਦਾਸ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੂਰਨ ਸਿੱਖ ਸਨ ਜਿਨ੍ਹਾਂ ਨੇ ਸਿੱਖੀ ਸਿਧਾਂਤ ਆਖਰੀ ਦਮ ਤੱਕ ਨਿਭਾਇਆ ਅਤੇ ਜੀਵਤ ਸਾਹਿਬ ਸੇਵੀਆ ਆਪਣਾ ਦੇ ਘਰ ਵਾ ਤੇ ਅਮਰ ਕਰਦੇ ਹੋਏ ਆਪਣਾ ਸਾਰਾ ਜੀਵ ਗੁਰੂ ਸਾਹਿਬ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤਾ ਤੇ ਸੇਵਾ ਕੀ ਉਹ ਨਿਵਲੀ ਤੇ ਦੇ ਗੁਰੂ ਆਕਾਰ ਸਾਹਿਬ ਭਾਈ ਮਤੀ达 ਸਿੰਘ ਅਤੇ ਭਾਈ ਸਦੀ达 ਸਿੰਘ ਦੀ ਪ੍ਰੀਤ ਗੁਰੂ ਚਰਣਾ ਵਿੱਚ ਅਖੀ ਉਦੋਂ ਭਾਈ ਜੈਲਾ ਜੀ ਨਾਲ ਚੰਦ ਜਦੋਂ ਗੁਰੂ ਸਾਹਿਬ ਨੇ ਕੈਰ ਕੀਤਾ ਉਹਦੋਂ ਵੀ ਉਹ ਕੋ ਨਾਲ ਹੀ ਸਨ ਉਹਨਾਂ ਨੂੰ ਕੁੰਬ ਦੇ ਪਾਣੀ ਦੇ ਵਿੱਚ ਸ਼ਹੀਦ ਕਰੇ ਭਾਈ ਜੈਲਾ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਇਸ ਨਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਉਕਰਾ ਦਿੱਤੀ ਉਪਰੰਤ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਇਹ ਸਾਰਾ ਪੰਸਰ ਗੁਰੂ ਜੀ ਅਤੇ ਦਿੱਲੀ ਨਿਵਾਸੀਆਂ ਨੇ ਵੀ ਲਿਖਿਆ ਜਿਸ ਨੇ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਇਹ ਤਿੰਨ ਸੇ ਭਾਈ ਮਨੀ ਦਾ ਜੀ ਭਾਈ ਸਦੀ ਦਾ ਜੀ ਤੇ ਪੰਜ ਬਿਆਜਾ ਜੀ ਸ਼ਹੀਦ ਤਾਂ ਹੋਏ ਪਰ ਡਰੇ ਨਹੀਂ ਚੁਗੇ ਨਹੀਂ ਉਹਨਾਂ ਦੀ ਸ਼ਹੀਦੀ ਨੇ ਸਿੱਖੀ ਦਾ ਇਹ ਸੁਨੇਹਾ ਸਾਰੇ ਜਹਾਨ ਵਿੱਚ ਫੈਲਾ ਦਿੱਤਾ ਕਿ ਅਸਲੀ ਸੇਵਾ ਉਹ ਹੈ ਜੋ ਆਖਰੀ ਸਾਹ ਤੱਕ ਨਿਭਾਈ ਜਾਵੇ